ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ, ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ, ਤੇ ਆਉਂਦਾ ਜਾਂਦਾ ਤੱਕਦਾ ਰਵੀਂ, ਤੱਕਦਾ ਰਵੀਂ। ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ, ਇਹ ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇਰੇ, ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇਰੇ। ਇਹ ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ ਤੇਰੇ, ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ, ਤੇ ਆਉਂਦਾ ਜਾਂਦਾ ਤੱਕਦਾ ਰਵੀਂ। ਕੁੱਲੀ ਰਾਹ ਵਿੱਚ ਪਈ ਅਸਾਂ ਤੇਰੇ, ਤੇ ਆਉਂਦਾ ਜਾਂਦਾ ਤੱਕਦਾ ਰਵੀਂ। ਇਹ ਅਸਾਂ ਕੁੱਲੀ ਪਾਈ ਏ ਰਾਹ ਵਿੱਚ ਤੇਰੇ, ਓ ਅਸਾਂ ਕੁੱਲੀ ਪਾਈ ਏ, ਅਸਾਂ ਕੁੱਲੀ ਪਾਈ ਏ ਰਾਹ ਵਿੱਚ ਤੇਰੇ, ਅਸਾਂ ਕੁੱਲੀ ਪਾਈ ਏ ਰਾਹ ਵਿੱਚ ਤੇਰੇ, ਓ ਅਸਾਂ ਕੁੱਲੀ ਪਾਈ ਏ ਰਾਹ ਵਿੱਚ ਤੇਰੇ, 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 ਇਹ ਅਸਾਂ ਕੁੱਲੀ ਪਾਈ ਏ ਰਾਹ ਵਿੱਚ ਤੇਰੇ, ਇਹ ਰਾਹ ਵਿੱਚ ਤੇਰੇ। ਤੇ ਮੈਂ ਉਤਰੀ ਸੌ ਸੌ ਵਾਰੀ, ਬਈ ਸੌ ਸੌ ਵਾਰੀ ਕੋਠੇ ਚੜੀਆਂ, ਤੇ ਉਤਰੀ ਸੌ ਸੌ ਵਾਰੀ। ਆ ਮੁੜ ਆ ਮੁੜ ਆ ਮੁੜ ਸਾਈਆਂ, ਆ ਮੁੜ ਆ ਮੁੜ ਆ ਮੁੜ।
ਅਸਾਂ ਕੁੱਲੀ ਪਾਈਏ, ਅਸਾਂ ਕੁੱਲੀ ਪਾਈਏ। ਏ ਅਸਾਂ ਕੁੱਲੀ ਪਾਈਏ ਰਾਹ ਵਿੱਚ ਤੇਰੇ, ਏ ਅਸਾਂ ਕੁੱਲੀ ਪਾਈਏ, ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਓ ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ, ਅਸਾਂ ਕੁੱਲੀ ਪਾਈਏ, ਅਸਾਂ ਕੁੱਲੀ ਪਾਈਏ, ਏ ਅਸਾਂ ਕੁੱਲੀ ਪਾਈਏ ਰਾਹ ਵਿੱਚ ਤੇਰੇ। ਏ ਮੇਰਾ ਪਿਆ ਘਰ ਆਇਆ ਓ ਲਾਲ ਨੀ, ਏ ਮੇਰਾ ਪਿਆ ਘਰ ਆਇਆ ਓ ਲਾਲ ਨੀ, ਏ ਪਿਆ ਘਰ ਆਇਆ ਸਾਨੂੰ ਅੱਲਾ ਮਿਲਾਇਆ, ਪਿਆ ਘਰ ਆਇਆ ਸਾਨੂੰ ਅੱਲਾ ਮਿਲਾਇਆ, ਹੁਣ ਹੋਇਆ ਫਜ਼ਲ ਕਮਾਲ ਨੀ, ਮੇਰਾ ਪਿਆ ਘਰ ਆਇਆ ਓ ਲਾਲ ਨੀ, ਮੇਰਾ ਪਿਆ ਘਰ ਆਇਆ, ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਘਰ ਆਇਆ, ਸਾਨੂੰ ਅੱਲਾ ਮਿਲਾਇਆ। ਹੋਇਆ ਫਜ਼ਲ ਕਮਾਲ ਨੀ, ਮੇਰਾ ਪੀਆ ਘਰ ਆਇਆ। ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਪੀਆ ਘਰ ਆਇਆ, ਸਾਨੂੰ ਅੱਲਾ ਮਿਲਾਇਆ।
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 ਹੋਇਆ ਫਜ਼ਲ ਕਮਾਲ ਨੀ, ਮੇਰਾ ਪੀਆ ਘਰ ਆਇਆ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ।
ਮੇਰਾ ਪੀਆ ਘਰ ਆਇਆ, ਹੋ ਲਾਲ ਨੀ। ਰਾਮ ਸੀਆ ਰਾਮ ਸੀਆ ਰਾਮ ਜੈ ਜੈ ਰਾਮ।
ਸੀਆ ਰਾਮ ਸੀਆ ਰਾਮ ਜੈ ਜੈ ਰਾਮ। ਸੀਆ ਰਾਮ ਸੀਆ ਰਾਮ ਜੈ ਜੈ।
ਸਾਰਿਆਂ ਨੇ ਹੱਥ ਖੜੇ ਕਰਕੇ ਮੇਰੇ ਨਾਲ ਗਾਉਣਾ ਹੈ। ਕੀ ਕਹਿਣਾ ਹੈ? ਰਾਮ ਸੀਆ ਰਾਮ, ਰਾਮ ਸੀਆ ਰਾਮ, ਜੈ ਸ਼੍ਰੀ। ਹਾਂ, ਆਵਾਜ਼ ਹੋਣੀ ਚਾਹੀਦੀ। ਸਾਰਿਆਂ ਨੇ ਹੱਥ ਖੜੇ ਕਰਕੇ ਗਾਉਣਾ। ਕੀ ਕਹਿਣਾ? ਰਾਮ ਸੀਆ ਰਾਮ। ਪੂਰਾ ਪੂਰਾ ਗਾਉਣਾ, ਪੂਰੀ ਪੂਰੀ ਲਾਈਨ ਗਾਉਣੀ। ਚਲੋ, ਪਹਿਲਾਂ ਮੈਂ ਗਾਉਣੀ, ਫਿਰ ਤੁਸੀਂ ਗਾਇਓ। ਰਾਮ ਸੀਆ ਰਾਮ ਸੀਆ ਰਾਮ ਜੈ ਜੈ ਰਾਮ।
ਰਾਮ ਸਿਆ ਰਾਮ, ਰਾਮ ਸਿਆ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਰਾਮ ਸਿਆ ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ। ਜਿਹੜੇ ਜਿਹੜੇ ਸਿਆ ਰਾਮ ਕੋ ਪਿਆਰ ਕਰਤੇ ਨਾ, ਤੇ ਦੋਨੇ ਹੱਥ ਉੱਪਰ ਕਰਕੇ ਨਾ ਮੇਰੇ ਨਾਲ ਗਾਓ, ਜੈ ਸਿਆ ਰਾਮ। ਵਾਹ ਵਾਹ, ਜੈ ਸਿਆ ਰਾਮ, ਜੈ ਸਿਆ ਰਾਮ। ਹੁਣ ਕੀ ਕਹਿਣਾ? ਰਾਮ ਸਿਆ ਰਾਮ, ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ।
ਸਦਾ ਚੱਲਿਆ
ਰਾਮ ਸਿਆ ਰਾਮ, ਏ ਰਾਮ ਸਿਆ ਰਾਮ, ਜੈ ਸ਼੍ਰੀ। ਇਹ ਚੌਕ ਪੁਰਾ ਮੰਗਲ ਗਾਓ, ਅਲਬੇਲਾ ਸਜਣ ਆਇਓ ਰੇ। ਚੌਕ ਪੁਰਾ ਮੰਗਲ ਗਾਵੋ, ਚੌਕ ਪੁਰਾ ਅਲਬੇਲਾ ਸਜਣ
ਇੱਕ
ਆਇਓ ਰੇ।
ਨੂਰਾ ਸਿਸਟਰ ਬੇਨਤੀ ਐਮਐਲਏ ਸਾਹਿਬ ਵੱਲੋਂ।
ਅਲਬੇਲਾ ਸਜਣ ਆਇਓ ਰੇ।
ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣਿਓ ਮਾੜੀ ਜੀ। ਬਾਅਦ ਜੋ ਰਾਮਲੀਲਾ ਡਰਾਮੈਟਿਕ ਕਲੱਬ ਤੋਂ ਜੋ ਮੈਲ ਤੋਂ ਆਏ ਨੇ, ਉਹ ਆਪਣਾ ਰੋਲ ਨਿਭਾਉਣਗੇ। ਉਸ ਤੋਂ ਬਾਅਦ ਰਾਵਣ ਦਹਨ ਹੋਊਗਾ। ਐਮਐਲਏ ਸਾਹਿਬ ਮਾਨਯੋਗ ਹਰਮਨ ਪਿਆਰੇ।
ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰ ਤੇ ਸਨਮਾਨ ਦੇ ਯੋਗ ਮੇਰੇ ਹਲਕਾ ਬੱਲੂਆਣਾ ਦੇ ਵਾਸੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ, ਮੇਰੇ ਬਜ਼ੁਰਗ, ਮੇਰੇ ਹੋ ਰਹੀ ਹੈ ਕਿ ਇਹ ਬੱਲੂਆਣਾ ਹਲਕੇ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਦੁਸ਼ਹਿਰਾ ਹੈ। ਅੱਜ ਤੋਂ ਪਹਿਲਾਂ ਕਦੇ ਵੀ ਬੱਲੂਆਣਾ ਹਲਕੇ 'ਚ ਦੁਸ਼ਹਿਰਾ ਨਹੀਂ ਮਨਾਇਆ ਗਿਆ। ਇਹ ਧਾਰਮਿਕ ਪ੍ਰੋਗਰਾਮ ਹੈ, ਮੈਂ ਇਹਨੂੰ ਕੋਈ ਰਾਜਨੀਤਿਕ ਮੰਚ ਨਹੀਂ ਬਣਾਉਣਾ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਇਹ ਕਰਾਂਗਾ ਕਿ ਜਦੋਂ ਵੋਟਾਂ ਦਾ ਟਾਈਮ ਸੀ ਦੋ ਹਜ਼ਾਰ ਬਾਈ ਦੇ ਵਿੱਚ, ਮੈਂ ਉਹ ਵੀ ਆਪਾਂ ਕੱਢਤਾ, ਤੇ ਅੱਜ ਮੈਂ ਇੱਕ ਗੱਲ ਹੋਰ ਕਹਿਣਾ ਕਿ ਜਿਹੜੀ ਸਾਡੀ ਧਾਰਮਿਕ ਆਸਥਾ ਦੀ ਗੁਲਾਮੀ ਦੂਜੇ ਹਲਕੇ 'ਚ ਜਾ ਜਾ ਅਸੀਂ ਮਨਾਉਂਦੇ ਸੀ, ਅੱਜ ਅਸੀਂ ਉਹਦੇ ਤੋਂ ਵੀ ਨਿਕਲ ਗਏ ਆ। ਹੁਣ ਅਸੀਂ ਆਪਦਾ ਤਿਉਹਾਰ ਹੈ ਜਿਹੜਾ ਦੁਸ਼ਹਿਰੇ ਦਾ, ਉਹ ਹਰ ਸਾਲ ਮਨਾਇਆ ਕਰਾਂਗੇ। ਸਾਡੇ ਜੋਤੀ ਪ੍ਰਕਾਸ਼ ਜੀ ਨੂੰ ਅਸੀਂ ਪ੍ਰਧਾਨ ਬਣਾਣੇ ਆ ਅੱਜ ਦੁਸ਼ਹਿਰਾ ਕਮੇਟੀ ਦਾ, ਔਰ ਇਹ ਜਿਹੜਾ ਹਿੰਦੂ ਧਰਮ ਦਾ ਤਿਉਹਾਰ ਹੈ, ਅਸੀਂ ਹਰ ਸਾਲ ਮਨਾਇਆ ਕਰਾਂਗੇ। जहां सत्य का साथ है वहां धर्म का वास, जहां धर्म का वास है वहां विजय की आस। ਅੱਜ ਤੋਂ ਬਾਅਦ ਇਹ ਜਿਹੜਾ ਤਿਉਹਾਰ ਹੈ, ਇਹ ਆਪਾਂ ਹਰ ਸਾਲ ਮਨਾਵਾਂਗੇ। ਔਰ ਅੱਜ ਮੈਂ ਦੁਸ਼ਹਿਰੇ ਦੀ ਖੁਸ਼ੀ ਦੇ ਵਿੱਚ ਇਸ ਪਿੰਡ ਨੂੰ ਤੇਤੀ ਲੱਖ ਰੁਪਈਆ ਦੇ ਕੇ ਜਾ ਰਹੇ ਹਾਂ। ਇਹ ਜਿੱਥੇ ਅੱਜ ਆਪਾਂ ਬੈਠੇ ਹੋਏ ਆ, ਇਹ ਦਾਣਾ ਮੰਡੀ ਦੇ ਸ਼ੈੱਡ ਵਾਸਤੇ ਮੈਂ ਤੇਤੀ ਲੱਖ ਰੁਪਇਆ ਨਸ਼ਿਆਂ ਵਿਰੁੱਧ ਮੁਹਿੰਮ ਦਾ ਪੂਰੇ ਪੰਜਾਬ 'ਚ ਆਗਾਜ਼ ਕੀਤਾ ਹੋਇਆ। ਅੱਜ ਇਹ ਨਸ਼ੇ ਦੀ ਬੁਰਾਈ ਨੂੰ ਆਪਾਂ ਖਤਮ ਕਰਨਾ ਔਰ ਪ੍ਰਣ ਕਰਨਾ ਕਿ ਅਸੀਂ ਨਸ਼ੇ ਤੋਂ ਦੂਰ ਰਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਗਊ ਮਾਤਾ ਕੀ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਹੁਣ ਥੋੜਾ ਜਿਹਾ ਪਾਠ ਕੀਤਾ ਜਾਵੇਗਾ ਰਾਮਚੰਦਰ ਜੀ, ਉਸ ਤੋਂ ਬਾਅਦ ਰਾਵਣ ਦਹਨ ਕਰਿਆ ਜਾਵੇਗਾ। ਜੋ ਪਟਾਕਿਆਂ ਦੀ ਸ਼ੁਰੂਆਤ ਹੈ ਉਹ ਆਪਣੀ ਕਰ ਸਕਦੇ ਹੋ। ਉਸ ਤੋਂ ਪਹਿਲਾਂ ਐਮਐਲਏ ਸਾਹਿਬ ਵੱਲੋਂ ਨਾਲ ਸਨਮਾਨਿਤ ਨਹੀਂ ਕਰਨੇ, ਸਿਰਫ ਰਾਮਲੀਲਾ ਝੂਮੇ ਵਾਲੇ ਨੂੰ ਬੇਨਤੀ ਹੈ ਵੀ ਪੰਜ ਮਿੰਟ ਲਾਉਣਗੇ। ਹਾਂ, ਸੋ ਉਸ ਤੋਂ ਬਾਅਦ ਨੂਰਾ ਜੀ ਬੋਲਣਗੇ, ਨਾਲ ਹੀ ਰਾਵਣ ਦਹਨ ਹੋਵੇਗਾ। ਇਸ ਤੋਂ ਬਾਅਦ ਰਾਵਣ ਦਹਨ ਹੋਵੇਗਾ। ਸੋ ਸੁਣੋ, ਹਾਲੇ ਜਾਣਾ ਨਹੀਂ ਭਾਈ ਕਿਸੇ ਨੇ, ਬੈਠੋ।
बोल रामचंद्र की। पड़ा हो शेर पिंजरे में मगर वह भू नहीं जाती, दिलावर की कजा के सामने वह खो नहीं जाती।
जय शंकर की, जय शंकर की, जय शंकर की। उछलता है, कूदता है, नाच लोगों को दिखाता है, परंतु अपने स्वामी के लिए रोटी का टुकड़ा कमाता है। रस्सी जल गई मगर बल नहीं गया, कुत्ता समझे हो जिसे वो तूफान है कहर है, ला देंगे महाबल ने बब्बर शेर है।
जले बल किस तरह मेरा, मुझे किस बात का गम है, वही तू है वही मैं हूं, वही दम है वही खम है। अभी तक तो झुकी है ये तेरे ही झुकाने से, कल को ये उठेगी ना तेरे इसे उठाने से।
मुझसा पंडित मुझसा योद्धा ना तीन लोक में दूजा है, अपने शीशों को काट काट शंकर को मैंने पूजा है।
ਬਹੁਤ ਬਹੁਤ ਧੰਨਵਾਦ ਡਰਾਮੈਟਿਕ ਕਲੱਬ ਝੁੰਮਿਆਲੀ, ਜਿਨ੍ਹਾਂ ਨੇ ਬਹੁਤ ਵਧੀਆ ਆਪਣਾ ਰੋਲ ਨਿਭਾਇਆ। ਹੁਣ ਰਾਵਣ ਦਹਨ ਕੀਤਾ ਜਾਊਗਾ। ਪਟਾਕਿਆਂ ਵਾਲਿਆਂ ਨੂੰ ਬੇਨਤੀ ਪਟਾਕੇ ਸਟਾਰਟ, ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਸੰਗਤਾਂ ਬੈਠਣ ਦਾ ਕਸ਼ਟ ਕਰਨ, ਕਿਉਂਕਿ ਉਸ ਤੋਂ ਬਾਅਦ ਨੂਰਾ ਭੈਣ ਜੀ ਫਿਰ ਗਾਣਗੇ। ਆਪਾਂ ਹਾਲੇ ਸਮਾਪਤ ਨਹੀਂ ਕੀਤਾ, ਸੋ ਆਪਾਂ ਉਹ ਵੀ ਸੁਣਨਾ ਹਾਲੇ ਹਾਲੇ ਭੈਣ ਜੀ ਨੂੰ ਹੋਰ ਸੁਣਨਾ, ਜੋਤੀ ਨੂਰਾ ਜੀ ਨੂੰ। ਸੋ ਸਾਡੇ ਵਿਚਕਾਰ ਵਿਕਰਮ ਜੀ ਸਰਪੰਚ ਢੱਲੂ ਤੋਂ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦਾ ਹੈ। ਰਮਨ ਡੋਡਾ ਜੀ ਫਾਇਰ ਬ੍ਰਿਗੇਡ ਵਾਲੇ ਫਾਜਿਲਕਾ ਤੋਂ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਜਿੰਨੇ ਵੀ ਗੱਲ ਚੱਲ ਰਹੀ ਹੈ, ਕਿਉਂਕਿ ਅੱਛਾਈ ਹਮੇਸ਼ਾ ਅੱਛਾਈ ਹੁੰਦੀ ਹੈ, ਬੁਰਾਈ ਬੁਰਾਈ ਹੁੰਦੀ ਹੈ, ਕਿਉਂਕਿ ਜਿੱਤ ਹਮੇਸ਼ਾ ਅੱਛਾਈ ਦੀ ਰਹੀ ਹੈ। ਜਦੋਂ ਵੀ ਜਿੱਤ ਹੋਈ ਹੈ ਚੰਗੇ ਦੀ ਹੁੰਦੀ ਹੈ, ਬੁਰਾਈ ਦੀ ਨਹੀਂ ਹੁੰਦੀ। ਸੋ ਆਪਾਂ ਸਿੱਖਿਆ ਲੈ ਕੇ ਜਾਣੀ ਹੈ ਵੀ ਆਪਾਂ ਕਦੇ ਵੀ ਕੋਈ ਬੁਰਾ ਕੰਮ ਨਹੀਂ ਕਰਨਾ। ਨਾਲੇ ਕਹਿੰਦੇ ਆ ਘਰ ਕਾ ਭੇਦੀ ਲੰਕਾ ਢਾਏ, ਜਿਹੜਾ ਘਰ ਦਾ ਭੇਦੀ ਹੁੰਦਾ ਉਹ ਹਮੇਸ਼ਾ ਹੀ ਲੰਕਾ ਢਾਉਂਦਾ ਹੈ। ਭਰਾ ਦਾ ਭਰਾ ਨੂੰ ਬਣ ਕੇ ਰਹਿਣਾ ਚਾਹੀਦਾ ਹੈ। ਉਹ ਕਈ ਚੀਜ਼ਾਂ ਦੇ ਗਿਆਤਾ ਸਨ, ਪਰ ਹੰਕਾਰ ਮਾੜਾ ਹੁੰਦਾ ਹੈ, ਹੰਕਾਰ ਕਦੇ ਨਾ ਕਰੀਏ ਬਸ। ਸੋ ਹੰਕਾਰ ਦੀ ਮਾਰ ਹਮੇਸ਼ਾ ਪੈਂਦੀ ਹੈ, ਹੁਣ ਹੰਕਾਰ ਖਤਮ ਹੋਣ ਵਾਲਾ ਹੈ। ਸੋ ਬੇਨਤੀ ਹੈ ਵੀ ਜੋ ਰਾਵਣ ਦਹਨ ਆਰੰਭ ਕੀਤਾ ਜਾਏ। ਮਾਨਯੋਗ ਐਮਐਲਏ ਸਾਹਿਬ ਵੱਲੋਂ ਆਪ ਜੀ ਨੂੰ ਬੇਨਤੀ ਵੀ ਰਾਵਣ ਦਹਨ ਆਰੰਭ ਕੀਤਾ ਜਾਵੇ। ਸੰਗਤਾਂ ਨੇ ਹੁੜਦਮ ਨਹੀਂ ਮਚਾਉਣਾ, ਆਪਣੀਆਂ ਸੀਟਾਂ ਤੇ ਬੈਠਣਾ ਹੈ। ਬਾਅਦ 'ਚ। ਸਤਿੰਦਰ ਜੀ ਨੂੰ ਬੇਨਤੀ ਹੈ ਗੱਦਾਡੋਲ ਵਾਲਿਆਂ ਨੂੰ ਵੀ ਸਟੇਜ ਤੇ ਪਹੁੰਚੋ। ਸਤਿੰਦਰ ਜੀ, ਸਿਮਰਜੀਤ, ਸਤਿੰਦਰ ਜੀ ਸਟੇਜ ਤੇ ਪਹੁੰਚੋ। ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ। ਜਿਨ੍ਹਾਂ ਨੇ ਰਾਵਣ ਦਹਨ ਕਰਨਾ ਹੈ ਉਹ ਰਾਵਣ ਦਹਨ ਦੀ ਕਾਰਵਾਈ ਪਾਉਣ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਲੰਕੇਸ਼ਵਰ ਮਹਾਰਾਜ ਕੀ, ਬੋਲ ਸਿਆਪਤੀ ਰਾਮਚੰਦਰ ਹਨੁਮਾਨ ਕੀ ਜੈ ਹੋ। ਜੈਕਾਰਾ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਲੰਕੇਸ਼ਵਰ ਕੀ। ਅਗਲੀ ਕਾਰਵਾਈ ਮੇਘਨਾਥ ਜੀ ਅਤੇ ਕੁਮਕੁਮ ਜੀ ਦੇ। ਇਹ ਵੀ ਇੱਕ ਸ਼ਰਧਾਂਜਲੀ ਹੈ। ਸੋ ਰਾਵਣ ਵੀ ਇੱਕ ਬਹੁਤ ਬੜਾ ਗਿਆਨੀ ਸੀ, ਪਰ ਹੰਕਾਰ ਲੈ ਕੇ ਬੈਠ ਗਿਆ। ਹੰਕਾਰ ਹਮੇਸ਼ਾ ਦੂਰ ਰੱਖਣਾ ਚਾਹੀਦਾ, ਹੰਕਾਰ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਸੋ ਸਭ ਨੇ ਬੈਠਣਾ ਹੈ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਹਾਂ। ਪਰ ਨੂਰਾ ਭੈਣ ਜੀ ਜੋਤੀ ਕਰਾ ਦਿਓ, ਨੂਰਾ ਭੈਣ ਜੀ ਸਟਾਰਟ ਕਰ ਦਿਓ। ਰਮਨ ਜੀ ਫਾਇਰ ਬ੍ਰਿਗੇਡ ਵਾਲੇ। ਰਮਨ ਜੀ ਫਾਜਿਲਕਾ ਤੋਂ ਫਾਇਰ ਬ੍ਰਿਗੇਡ ਵਾਲੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ,
जय श्री राम।
सभी भाई जितने भी ग्रैंड भाई ਸਮੀਰ ਜੀ ਕਰਾ ਦਿਓ, ਸਟਾਰਟ ਕਰਾ ਦਿਓ, ਕਰਾ ਦਿਓ, ਸਟਾਰਟ ਕਰਾ ਦਿਓ।
मैं सोना हूँ मिट्टी नहीं। मने ए कलड़ी मत छोड़ी रे दीवाना,
मने ए कलड़ी मत छोड़ी रे दीवाना,
मने ए कलड़ी मत छोड़ी रे दीवाना,
मने ए कलड़ी
क्यों नाचू थारी उंगली पे,
उंगली पे प्यार
ओ घर में कोनी यार, क्यों नाचू थारी उंगली पे,
थारे दरबार, उंगली पे प्यार
ओ घर में कोनी यार,
थारे दरबार में।
ਲੈ ਵੀ ਘੱਟ ਹੈ ਉਹ ਬੋੜੀ ਮੈਂ ਥਾਰੇ ਕਿ ਜਦ ਮੈਂ ਥਾਰੇ ਕਿ ਜਦ।